ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਸਭ ਤੋਂ ਪਹਿਲਾਂ ਤਾਂ ਇਹ?
ਦੇਖੋ, ਮੁਕਾਬਲਾ ਅਲਟੀਮੇਟ ਕਾਂਗਰਸ ਨਾਲ ਹੋਣਾ।
BJP ਨੂੰ ਆਪਾਂ ਮੰਨਦੇ ਨਹੀਂ ਜੀ?
ਨਹੀਂ, BJP ਮੁਕਾਬਲੇ 'ਚ ਨਹੀਂ ਹੈ। ਉਹਦਾ ਪੱਥਰ ਲੱਗਿਆ ਨਹੀਂ ਮਿਲ ਸਕਦਾ ਦਸ ਸਾਲ 'ਚ। ਬਹੁਤ ਸੌਰੀ, ਇੱਕ ਵੀ ਪ੍ਰੋਜੈਕਟ ਨਹੀਂ ਲੈ ਕੇ ਆਇਆ। ਈਵਨ ਕਿ ਉਹਨੇ ਸਾਡੇ ਲਈ ਸਮੱਸਿਆਵਾਂ ਕ੍ਰੀਏਟ ਕੀਤੀਆਂ, ਨਵੀਆਂ ਦੇ ਕੇ ਗਿਆ, ਕੋਈ ਪੁਰਾਣੀ ਹਟਾਈ ਨਹੀਂ। ਕਿੱਥੇ ਅੱਜ ਸਟੇਡੀਅਮ, ਕਿੱਥੇ ਆ ਏਮਜ਼ ਆਮ ਤੇ ਗਰੀਬ ਲੋਕਾਂ ਵਾਸਤੇ, ਕਿੱਥੇ ਨੇ ਜਿਹੜੇ ਐਗਜ਼ੀਬਿਸ਼ਨ ਸੈਂਟਰ ਇੰਡਸਟਰੀ ਵਾਸਤੇ? ਕਿਹੜਾ ਕੀਤਾ ਜੀ ਕੰਮ? ਰੋਡ ਜਿਹਦੇ ਤੇ ਖੜ੍ਹ ਕੇ ਫੋਟੋ ਖਿਚਾਉਂਦਾ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੇਣ। ਇਹ ਤਾਂ ਦੱਸੇ ਤਾਂ ਸਹੀ ਵੀ ਮੈਂ ਲੁਧਿਆਣੇ ਲਈ ਕੀਤਾ ਕਿ। ਲੋਕਾਂ ਦੇ ਵਿੱਚ ਵੀ ਇਹ ਮਹਿਸੂਸ ਹੋ ਰਿਹਾ ਵੀ ਯਾਰ ਅਕਾਲੀ ਦਲ ਨੂੰ ਬਚਾਇਆ ਜਾਵੇ, ਇਹਨੂੰ ਤਕੜਾ ਕੀਤਾ ਜਾਵੇ, ਇਹ ਤੋਂ ਬਿਨਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ, ਭਾਈਚਾਰਕ ਸਾਂਝ ਨਹੀਂ ਬਚ ਸਕਦੀ। ਅੱਜ ਵਪਾਰੀਆਂ ਕੋਲੇ ਜਾਈਏ, ਅੱਜ ਇੰਡਸਟਰੀਲਿਸਟਾਂ ਕੋਲੇ ਜਾਈਏ, ਉਹ ਵੀ ਕਹਿੰਦੇ ਯਾਰ ਅਕਾਲੀ ਦਲ ਦਾ ਰਾਜ ਚੰਗਾ ਸੀ।
ਗੱਲ ਇੰਡਸਟਰੀ ਦੀ ਕੀਤੀ ਹੈ ਤੁਸੀਂ, ਪੰਜਾਬ ਦੇ ਵਿੱਚ ਆਪਾਂ ਜੇ ਲੁਧਿਆਣਾ ਇੱਕ ਐਸਾ ਸ਼ਹਿਰ ਮੰਨਿਆ ਜਾਂਦਾ ਹੈ ਜੀ ਜਿਹਦੇ ਵਿੱਚ ਇੰਡਸਟਰੀ ਪਤਾ ਨਹੀਂ ਕਿਹੜੇ ਜ਼ਮਾਨੇ ਤੋਂ ਲੱਗੀ ਹੋਈ ਹੈ ਜੀ। ਪਰ ਜਦੋਂ ਵੀ ਕੋਈ ਸਰਕਾਰ ਆ ਜਾਂਦੀ, ਆਪਾਂ ਇਹ ਕਹਿ ਦਿੰਦੇ ਆ ਜਾਂ ਕੋਈ ਇਲੈਕਸ਼ਨ ਆ ਜਾਂਦੀ, ਆਪਾਂ ਇੰਡਸਟਰੀ ਬਚਾਉਣੀ ਆ, ਪਰ ਜਿਹੜੀ ਆਲਰੇਡੀ ਇੰਡਸਟਰੀ ਇੱਥੇ ਲੱਗੀ ਹੋਈ ਸੀ ਆਪਾਂ ਉਹਨੂੰ ਤਾਂ ਇੱਥੇ ਰੱਖ ਨਹੀਂ ਸਕੇ।
ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਉਸ ਵੇਲੇ ਜਦੋਂ ਦੁਬਾਰਾ ਸਾਡੀ ਹੁਣ ਚੋਣ ਮੈਨੀਫੈਸਟੋ ਵੀ ਸੀ, ਉਹਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਅਸੀਂ ਸਥਾਪਿਤ ਜਿਹੜੀ ਇੰਡਸਟਰੀ ਆ ਉਹਨੂੰ ਸਕੀਮਾਂ ਦੇਵਾਂਗੇ, ਉਹਨਾਂ ਨੂੰ ਰਿਆਇਤਾਂ ਦੇਵਾਂਗੇ, ਉਹਨਾਂ ਦੀ ਗੱਲ ਸੁਣਾਂਗੇ, ਉਹਨਾਂ ਦੀਆਂ ਸਮੱਸਿਆਵਾਂ ਦੂਰ ਕਰਾਂਗੇ। ਮੈਂ ਪੰਜ ਸੌ ਬਿਆਲੀ ਮੈਂਬਰਾਂ ਨੂੰ ਸੰਬੋਧਨ ਹੋ ਕੇ ਇਹ ਪੁੱਛਣਾ ਵੀ ਸਾਡਾ ਪੰਜਾਬੀਆਂ ਦਾ ਕਸੂਰ ਤਾਂ ਦੱਸੋ ਯਾਰ, ਸਾਡੇ ਨਾਲ ਵਿਤਕਰੇ ਤੇ ਵਿਤਕਰਾ, ਵਿਤਕਰੇ ਤੇ ਵਿਤਕਰਾ ਹਰ ਥਾਂ ਦੇ ਉੱਤੇ।
ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, dailypostpunjabi ਤੁਹਾਡਾ ਸਵਾਗਤ ਹੈ ਜੀ। ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਿਆ ਔਰ ਸਾਡੇ ਨਾਲ ਇਸ ਵੇਲੇ ਅਸੀਂ ਲੁਧਿਆਣੇ ਆ। ਲੁਧਿਆਣੇ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਹੜੇ ਸਾਬਕਾ ਵਿਧਾਇਕ ਵੀ ਨੇ, ਸਾਡੇ ਨਾਲ ਨੇ। ਸੋ ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਮੈਂ ਸਮੁੱਚੇ ਅਦਾਰੇ ਦਾ ਧੰਨਵਾਦ ਕਰਦਾ, ਤੁਹਾਡਾ ਵੀ ਕਰਦਾ, ਤੁਸੀਂ ਸਪੈਸ਼ਲ ਆ ਕੇ ਮੇਰੀ ਗੱਲ ਲੋਕਾਂ ਤੱਕ ਪਹੁੰਚਾਉਣ ਵਾਸਤੇ ਆਏ, ਬਹੁਤ ਮਿਹਰਬਾਨੀ।
ਕਿਵੇਂ ਚੱਲ ਰਿਹਾ ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜੀ ਤਿਆਰੀਆਂ?
ਬਹੁਤ ਵਧੀਆ ਜੀ, ਆਸ ਤੋਂ ਵੱਧ ਲੋਕ ਪਿਆਰ ਕਰ ਰਹੇ ਨੇ। ਮੈਂ ਇੱਕ ਸਧਾਰਨ ਪਰਿਵਾਰ ਚੋਂ ਜ- ਜਨਮਿਆ, ਮੇਰੇ ਲਈ ਲੋਕ ਪੱਬਾਂ ਭਾਰ ਮਿਹਨਤ ਕਰ ਰਹੇ ਹੋਣ। ਆਪਾਂ ਜਿੱਥੇ ਬੈਠੇ ਹਾਂ, ਇਹ ਮੇਰੇ ਭਰਾ ਬੌਬੀ ਹੋਣੀ, ਧਾਲੀਵਾਲ ਹੋਣੀ, ਹੈਰੀ ਹੋਣੀ, ਭਿੰਦਾ ਸਾਡਾ ਪ੍ਰਧਾਨ, ਹੋਰ ਸਾਰੀ ਟੀਮ ਸਾਡੀ ਇਉਂ ਲੱਗੀ ਹੋਈ ਆ ਜਿਵੇਂ ਉਹ ਆਪ ਇਲੈਕਸ਼ਨ ਲੜ ਰਹੇ ਹੋਣ। ਮੈਂ ਇੱਦਾਂ ਦਾ ਮਾਹੌਲ ਪਹਿਲਾਂ ਵੇਖਿਆ ਨਹੀਂ। ਸਾਡੇ ਰਿਸ਼ਤੇਦਾਰ, ਸਾਡੀ ਪਾਰਟੀ ਦੇ ਵਰਕਰ ਡੋਰ ਟੂ ਡੋਰ ਲੱਗੇ ਹੋਏ ਨੇ। ਬਹੁਤ ਵਧੀਆ ਮਾਹੌਲ ਆ, ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਰਿਜ਼ਲਟ ਆਊਗਾ।
ਜੇ ਢਿੱਲੋਂ ਸਾਹਿਬ ਆਪਾਂ ਗੱਲ ਕੀਤੀ ਜਾਵੇ ਲੁਧਿਆਣੇ ਹਲਕੇ ਦੀ, ਕੀ ਮੁਕਾਬਲਾ ਕਿਹਦੇ ਨਾਲ ਮੰਨਦੇ ਹੋ ਸਭ ਤੋਂ ਪਹਿਲਾਂ ਤਾਂ ਇਹ?
ਦੇਖੋ, ਮੁਕਾਬਲਾ ਅਲਟੀਮੇਟ ਕਾਂਗਰਸ ਨਾਲ ਹੋਣਾ।
BJP ਨੂੰ ਆਪਾਂ ਮੰਨਦੇ ਨਹੀਂ ਜੀ?
ਨਹੀਂ, BJP ਮੁਕਾਬਲੇ 'ਚ ਨਹੀਂ ਹੈ।
ਪੁਰਾਣੇ ਵਿਧਾਇਕ ਨੇ, ਫਿਰ ਵੀ ਉਹ ਕਹਿੰਦੇ ਆ ਜੀ ਅਸੀਂ ਪੁਰਾਣੇ ਮੈਂਬਰ ਪਾਰਲੀਮੈਂਟ ਆ, ਦਸ ਸਾਲ ਉਹਨਾਂ ਨੇ ਹੰਢਾਇਆ ਜੀ ਰਾਜ, ਉਹ ਕਹਿੰਦੇ ਵੀ ਅਸੀਂ ਤਾਂ ਕੰਮ ਹੀ ਬੜੇ ਕਰਾਏ ਜੀ।
ਦਸ ਦਸ ਸਾਲ ਰਿਹਾ ਕਰਕੇ ਨਹੀਂ ਉਹਨੂੰ ਕਿਸੇ ਨੇ ਵੋਟ ਪਾਉਣੀ। ਨੰਬਰ ਦੋ ਨੇ ਉਹਨੇ ਜਿਹੜਾ ਕੰਮ ਕੀਤਾ ਪਾਰਟੀ ਬਦਲਣ ਵਾਲਾ, ਇਹ ਲੋਕਾਂ ਦੇ ਮਨ ਵਿੱਚ ਬੜਾ ਉਹਦੇ ਪ੍ਰਤੀ ਗੁੱਸਾ।
ਵੀ ਤੈਨੂੰ ਜਿਸ ਪਾਰਟੀ ਨੇ ਪੰਦਰਾਂ ਸਾਲ ਮੈਂਬਰ ਪਾਰਲੀਮੈਂਟ ਬਣਾ ਕੇ ਰੱਖਿਆ, ਤੂੰ ਉਹਦੀ ਪਿੱਠ ਛੁਰਾ ਮਾਰਿਆ। ਪਾਰਟੀ ਵੀ ਮਾਂ ਹੁੰਦੀ ਆ, ਜਿਹੜਾ ਬੰਦਾ ਆਪਣੀ ਮਾਂ ਦਾ ਨਹੀਂ ਬਣਿਆ ਉਹ ਲੋਕਾਂ ਦਾ ਨਹੀਂ ਬਣ ਸਕਦਾ। ਇਸ ਕਰਕੇ ਲੋਕਾਂ ਦੇ ਮਨ ਵਿੱਚ ਉਹਦੇ ਪ੍ਰਤੀ ਗੁੱਸਾ ਵੀ ਆ ਔਰ ਉਹਨੇ ਕੀਤਾ ਵੀ ਕੁਛ ਨਹੀਂ।
ਪਰ ਉਹ ਕਹਿੰਦੇ ਮੈਂ ਤਾਂ ਡਿਵੈਲਪਮੈਂਟ ਹੀ ਬੜੀ ਕਰਾਈ ਹੈ ਜੀ।
ਤੁਸੀਂ ਦੇਖੋ, ਇੱਥੇ ਸੱਜਣ ਲੁਧਿਆਣੇ ਦੇ ਬੈਠੇ ਹੋਣਗੇ, ਉਹਨਾਂ ਨੂੰ ਪੁੱਛ ਸਕਦੇ ਹੋ। ਕੁਛ ਵੀ ਨਹੀਂ ਕੀਤਾ ਪੰਜ ਸਾਲ 'ਚ, ਇੱਕ ਥਾਂ ਤੇ ਵੀ ਉਹਦਾ ਪੱਥਰ ਲੱਗਿਆ ਨਹੀਂ ਮਿਲ ਸਕਦਾ। ਦਸ ਸਾਲ 'ਚ, ਬਹੁਤ ਸੌਰੀ, ਇੱਕ ਵੀ ਪ੍ਰੋਜੈਕਟ ਨਹੀਂ ਲੈ ਕੇ ਆਇਆ। ਈਵਨ ਕਿ ਉਹਨੇ ਸਾਡੇ ਲਈ ਸਮੱਸਿਆਵਾਂ ਕ੍ਰੀਏਟ ਕੀਤੀਆਂ, ਨਵੀਆਂ ਦੇ ਕੇ ਗਿਆ, ਕੋਈ ਪੁਰਾਣੀ ਹਟਾਈ ਨਹੀਂ। ਕਿੱਥੇ ਆ ਜੀ ਸਟੇਡੀਅਮ ਬੱਚਿਆਂ ਵਾਸਤੇ? ਕਿੱਥੇ ਆ ਏਮਜ਼ ਆਮ ਤੇ ਗਰੀਬ ਲੋਕਾਂ ਵਾਸਤੇ? ਕਿੱਥੇ ਨੇ ਜਿਹੜੇ ਐਗਜੀਬਿਸ਼ਨ ਸੈਂਟਰ ਇੰਡਸਟਰੀ ਵਾਸਤੇ? ਕਿਹੜਾ ਕੀਤਾ ਜੀ ਕੰਮ? ਇਹ ਕੰਮ ਥੋੜ੍ਹਾ ਨੇ ਵੀ ਤੁਸੀਂ ਐਮਪੀ ਲੈਂਡ ਫੰਡ ਵੰਡ ਦਿੱਤਾ ਤੇ ਮਸਲਾ ਹੱਲ ਹੋ ਗਿਆ।
ਉਹ ਕਹਿੰਦੇ ਜੀ ਮੈਂ ਤਾਂ ਸਮਾਰਟ ਸਿਟੀ ਸਟਰੀਟ ਲਾਈਟਾਂ ਲਵਾਤੀਆਂ, ਐਲੀਵੇਟਰ ਰੋਡਾਂ ਬਣਾਤੀਆਂ, ਮੈਂ ਜਿਹੜੇ ਬਾਹਰ ਆ ਈ ਰਿਕਸ਼ਾ ਜਿਹੜੇ ਪ੍ਰਦੂਸ਼ਣ ਰਹਿਤ ਲੁਧਿਆਣਾ ਬਣਾਤਾ ਜੀ, ਬੜਾ ਕੁਝ ਉਹਨਾਂ ਨੇ ਕਿਹਾ ਮਤਲਬ। ਪਰ ਤੁਸੀਂ ਇਹਨੂੰ ਕਿੱਡਾ ਕੁ ਉਹਨਾਂ ਦਾ ਕਾਮਯਾਬੀ ਮੰਨਦੇ ਹੋ?
ਦੇਖੋ, ਸਮਾਰਟ ਸਿਟੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸਮੇਂ ਪੰਜਾਬ ਦੇ ਵਿੱਚ ਲੁਧਿਆਣਾ ਵੀਹ ਪਹਿਲੇ ਸ਼ਹਿਰ ਸ਼ਹਿਰਾਂ ਵਿੱਚ ਆਇਆ ਸੀ। ਉਦੋਂ ਗੋਲਬੜੀਆ ਸਾਹਿਬ ਮੇਅਰ ਸਨ, ਜੀ ਕੇ ਸਿੰਘ ਧਾਲੀਵਾਲ ਕਮਿਸ਼ਨਰ ਸਨ ਔਰ ਜਿਸ ਏਰੀਏ 'ਚੋਂ ਵੱਧ VOTING ਹੋਈ ਉੱਥੇ ਕਾਉਂਸਲਰ ਭੁਪਿੰਦਰ ਸਿੰਘ ਪਿੰਦਾ ਸਨ। ਉਹ ਸਮਾਰਟ ਸਿਟੀ ਬਣਿਆ। ਸਮਾਰਟ ਸਿਟੀ ਦੇ ਵਿੱਚ ਇੱਥੇ ਲੁਧਿਆਣੇ 'ਚ ਇੱਕ ਲੱਖ ਪੰਜ ਹਜ਼ਾਰ ਲਾਈਟ ਜਿਹੜੀ ਫਲੋਰੇ ਲਾ ਕੇ ਈ ਈ ਲਾਈਟ ਲੱਗੀ ਸੀ, ਹੈ ਨਾ ਜੀ, ਈ ਐਲ ਡੀ ਐਲ ਹੈ ਨਾ, ਉਹ ਲਾਈਟ ਲੱਗੀ ਸੀ।
ਹੂੰ ਹੂੰ
ਉਹ ਇਹਨੇ ਨਹੀਂ ਲਾਈ, ਉਹ ਟੈਂਡਰ ਲੱਗ ਚੁੱਕਿਆ ਸੀ, ਟਾਟਾ ਵਾਲਿਆਂ ਨੂੰ ਮਿਲ ਗਿਆ ਸੀ। ਇੱਕ ਲੱਖ ਪੰਜ ਹਜ਼ਾਰ ਲਾਈਟ ਰਿਪਲੇਸ ਕਰਨੀ ਸੀ। ਇਹਦਾ ਵਿੱਚ ਕੀ ਲੈਣ ਦੇਣਾ ਜੀ? ਉਹ ਮਿਊਨਿਸਪਲ ਕਾਰਪੋਰੇਸ਼ਨ ਦਾ ਕੰਮ ਸੀਗਾ। ਕੀ ਮੈਂਬਰ ਪਾਰਲੀਮੈਂਟ ਮਿਊਨਿਸਪਲ ਕਾਰਪੋਰੇਸ਼ਨ ਦੇ ਕੰਮਾਂ ਤੇ ਵੀ ਆਪਣਾ ਹੱਕ ਜਤਾਊਗਾ ਵੀ ਇਹ ਮੇਰੇ ਨੇ ਜਿਹੜੇ ਕੰਮ? ਐਲੀਵੇਟਰ ਰੋਡ ਜਿਹਦੇ ਤੇ ਖੜ੍ਹ ਕੇ ਫੋਟੋ ਖਿਚਾਉਂਦਾ ਸੀ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਦੇਣ। ਇਹਦਾ ਦੱਸੇ ਤਾਂ ਸਹੀ ਵੀ ਮੈਂ ਲੁਧਿਆਣੇ ਲਈ ਕੀਤਾ ਕੀ ਕੁਛ ਨਹੀਂ।
ਤੁਹਾਡੀ ਗੱਲ ਦੇ ਵਿੱਚੋਂ ਗੱਲ ਨਿਕਲੀ ਹੈ ਜੀ, ਪਰ ਜੇ ਆਪਾਂ ਗੱਲ ਕੀਤੀ ਜਾਵੇ ਫਿਰ ਇਹਦਾ ਮਤਲਬ ਵੀ ਇੱਕ ਸਰਕਾਰ ਚਲੀ ਜਾਂਦੀ ਹੈ, ਜੇ ਕੋਈ ਚੀਜ਼ ਪਾਸ ਕਰਦੀ ਹੈ, ਜੇ ਦੂਜਾ ਕੈਂਡੀਡੇਟ ਆ ਜਾਂਦਾ, ਚਾਹੇ ਉਹ ਐਮਪੀ ਹੈ ਚਾਹੇ ਉਹ ਆਪਣੇ ਵਿਧਾਇਕ ਹੋਵੇ ਇਲਾਕੇ ਦਾ, ਇਹਦਾ ਮਤਲਬ ਆਪਣਾ ਕਬਜ਼ਾ ਕਰਕੇ ਫਿਰ ਆਪਣੀਆਂ ਪਲੇਟਾਂ ਲਾ ਦਿੰਦਾ ਜੀ ਪੁਰਾਣੇ ਉਹਦੇ ਚ ਜਿਹੜੀ।
ਨਹੀਂ, ਨਿਗਰਾਨੀ ਨਿਗਰਾਨੀ ਕਰ ਸਕਦਾ ਵਾ, ਇਹ ਕਹਿ ਸਕਦਾ ਵੀ ਮੈਂ ਇਹਨੂੰ ਇਹਨੂੰ ਇਹਦੀ ਨਿਗਰਾਨੀ ਕਰਨ ਆਇਆ ਵੀ ਇਹਦੇ ਕਿਤੇ ਕੰਮ ਸਹੀ ਹੋ ਰਿਹਾ ਜਾਂ ਗਲਤ ਹੋ ਰਿਹਾ।
ਹਾਂਜੀ। ਹੂੰ
ਚਲੋ ਤੁਸੀਂ ਵਿਧਾਇਕ ਐਮਪੀ ਹੋਣ ਦੇ ਨਾਤੇ ਕਰ, ਪਰ ਤੁਸੀਂ ਕਲੇਮ ਨਹੀਂ ਨਾ ਕਰ ਸਕਦੇ।
ਹੂੰ ਹੂੰ ਹੂੰ
ਕਲੇਮ ਤਾਂ ਉਹਦੇ ਰਹਿ ਜਾਣਾ ਜਿਹਨੇ ਬਣਾਇਆ ਵਾ। ਸੋ ਇਹ ਕਲੇਮ ਕਰਨ ਦੀ ਕੋਸ਼ਿਸ਼ ਕਰਦਾ ਦੂਜਿਆਂ ਦੇ ਕੰਮਾਂ ਧੱਕਾ ਕਹਿ ਲਓ।
ਧੱਕਾ ਧੱਕਾ ਕਰ ਰਹੇ ਜੀ ਫਿਰ। ਤੇ ਜੇ ਆਪਾਂ ਗੱਲ ਕੀਤੀ ਜਾਵੇ ਪਿੰਡਾਂ ਦੀ ਜੀ, ਪਿੰਡਾਂ ਦੇ ਵਿੱਚ ਜਾਂਦੇ ਹੋ, ਕਿਵੇਂ ਹੁੰਗਾਰਾ ਜੀ ਪਿੰਡਾਂ 'ਚ?
ਦੇਖੋ, ਮੈਂ ਕੱਲ੍ਹ ਜਗਰਾਉਂ ਦੇ ਪਿੰਡਾਂ 'ਚ ਗਿਆ ਸੀ, ਚਾਰ ਚਾਰ ਪੰਜ ਪੰਜ ਸੌ ਬੰਦਿਆਂ ਦਾ ਇਕੱਠ ਸੀ ਪਿੰਡਾਂ ਦੇ ਵਿੱਚ। ਉਹ ਮੈਨੂੰ ਦੱਸਦੇ ਸੀ ਵੀ ਪਿਛਲੀ ਇਲੈਕਸ਼ਨ 'ਚ ਸਾਨੂੰ ਲੋਕ ਸਵਾਲ ਕਰਦੇ ਸੀ, ਕਈ ਕਿਸਮ ਦੇ ਸਵਾਲ ਕਰਦੇ ਸੀ ਜਦੋਂ ਅਸੀਂ ਵੋਟਾਂ ਕੋਲ ਜਾਂਦੇ ਸੀ, ਪਰ ਕੱਲ੍ਹ ਇੱਕ ਵੀ ਪਿੰਡ 'ਚ ਕਿਸੇ ਨੇ ਸਾਡੇ ਕਿੰਤੂ ਪਰੰਤੂ ਨਹੀਂ ਕੀਤਾ।
ਕਿਸਾਨ ਯੂਨੀਅਨ ਵੀ ਵਿੱਚ ਬੈਠੇ ਸੀ, ਆਮ ਤੇ ਸਧਾਰਨ ਲੋਕ ਵੀ ਬੈਠੇ ਸੀ, ਮਾਤਾਵਾਂ ਭੈਣਾਂ ਬਜ਼ੁਰਗ ਵੀ ਬੈਠੇ ਸੀ। ਕਿਸੇ ਨੇ ਕੁਐਸਚਨ ਨਹੀਂ ਕੀਤਾ। ਈਵਨ ਇਹ ਕਿਹਾ ਵੀ ਅਸੀਂ ਵੋਟ ਪਾਵਾਂਗੇ ਜੀ, ਬਹੁਤ ਕੁਝ ਦੇਖ ਲਿਆ, ਨੁਕਸਾਨ ਕਰਾ ਲਿਆ, ਇਸ ਵਾਰ ਅਕਾਲੀ ਦਲ ਨੂੰ ਵੋਟ ਪਾਵਾਂਗੇ ਔਰ ਵੱਡੇ ਪੱਧਰ ਤੇ ਵੋਟ ਪਿੰਡਾਂ ਦੇ ਵਿੱਚ ਉਹ ਪਊ।
ਮੇਰਾ ਇਹੀ ਸਵਾਲ ਸੀਗਾ ਜੀ, ਜਿਵੇਂ ਕਿਉਂਕਿ ਪਿੱਛੇ ਜੇ ਵਿਰੋਧ ਹੁੰਦਾ ਰਿਹਾ, ਲੋਕਾਂ ਦੀ ਨਾਰਾਜ਼ਗੀ ਸੀ, ਕਿਉਂਕਿ ਮਾਂ ਪਾਰਟੀ ਆਪਣੀ ਪਾਰਟੀ ਆ, ਸੁਭਾਵਿਕ ਆ ਜੀ, ਕਿਉਂਕਿ ਘਰ ਦੇ ਵਿੱਚ ਜੇ ਕੁਝ ਹੋ ਜਾਏ ਆਪਾਂ ਕਹੀ ਦਿੰਦੇ ਆ ਇੱਕ ਦੂਜੇ ਨੂੰ ਜੀ ਆਪਣੇ ਘਰ ਦੇ। ਤੇ ਉਹਦੇ ਵਿੱਚ ਜੇ ਆਪਾਂ ਗੱਲ ਕੀਤੀ ਜਾਵੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਾਂਦੇ ਆ ਪਿੰਡ ਪਿੰਡ, ਹੁਣ ਰੈਲੀ ਅੱਜ ਅੰਮ੍ਰਿਤਸਰ ਨੇ ਜੀ ਗੁਰੂ ਦੀ ਨਗਰੀ 'ਚ, ਤੇ ਫਿਰ ਉਹਨਾਂ ਦੇ ਨਾਲ ਤੇ ਜੇ ਉਹਨਾਂ ਤੋਂ ਬਗੈਰ ਜਾਂਦੇ ਹੋ ਕੀ ਫਰਕ ਲੱਗਦਾ? ਕਿਉਂਕਿ ਜਿਹੜੀ ਪੰਜਾਬ ਜੋੜੋ ਯਾਤਰਾ ਵੀ ਉਹਨਾਂ ਨੇ ਸ਼ੁਰੂ ਕੀਤੀ, ਉਹਦੇ 'ਚ ਵੀ ਬਹੁਤ ਹੰਗਾਰਾ ਉਹਨਾਂ ਨੂੰ ਮਿਲਿਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਪੰਜਾਬ ਬਚਾਓ ਯਾਤਰਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਕੱਢ ਰਹੇ ਨੇ, ਉਹ ਯਾਤਰਾ ਨੇ ਪੰਜਾਬ ਦਾ ਮਾਹੌਲ ਬਦਲ ਦਿੱਤਾ। ਮਾਵਾਂ ਆਈਆਂ, ਭੈਣਾਂ ਆਈਆਂ, ਬਜ਼ੁਰਗ ਆਏ। ਉਹ ਇਹ ਗੱਲ ਸਾਬਤ ਹੋ ਗਈ ਹੈ ਵੀ ਜਿਹੜੇ ਲੋਕ ਸਾਤੋਂ ਥੋੜ੍ਹੇ ਮੋਟੇ ਕਿਸੇ ਕਾਰਨ ਕਰਕੇ ਗਲਤ ਫਹਿਮੀ ਦੇ ਵਿੱਚ ਨਾਰਾਜ਼ ਹੋ ਗਏ ਸੀ, ਉਹ ਵਾਪਸ ਆ ਗਏ ਨੇ। ਜਦੋਂ ਵਾਪਸ ਆ ਗਏ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਟਰੈਂਥ ਵੱਧ ਗਈ, ਤਾਕਤ ਪੈ ਗਈ।
ਫਰਕ ਪੈ ਰਿਹਾ ਜੀ ਮਤਲਬ।
ਔਰ ਅੱਜ ਆਮ ਲੋਕਾਂ ਦੇ ਵਿੱਚ ਵੀ ਇਹ ਮਹਿਸੂਸ ਹੋ ਰਿਹਾ ਵੀ ਯਾਰ ਅਕਾਲੀ ਦਲ ਨੂੰ ਬਚਾਇਆ ਜਾਵੇ, ਇਹਨੂੰ ਤਕੜਾ ਕੀਤਾ ਜਾਵੇ, ਇਹ ਤੋਂ ਬਿਨਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਭਾਈਚਾਰਕ ਸਾਂਝ ਨਹੀਂ ਬਚ ਸਕਦੀ। ਅੱਜ ਵਪਾਰੀਆਂ ਕੋਲੇ ਜਾਈਏ, ਅੱਜ ਇੰਡਸਟਰੀਲਿਸਟਾਂ ਕੋਲੇ ਜਾਈਏ, ਉਹ ਵੀ ਕਹਿੰਦੇ ਯਾਰ ਅਕਾਲੀ ਦਲ ਦਾ ਰਾਜ ਚੰਗਾ ਸੀ, ਸਭ ਕੁਝ ਮਿਲਦਾ ਸੀ, ਅਮਨ ਸ਼ਾਂਤੀ ਸੀ ਤੇ ਭਾਈਚਾਰਕ ਸਾਂਝ ਸੀ, ਜਿਹਦੇ ਨਾਲ ਤਰੱਕੀ ਹੋਣੀ ਹੈ, ਖੁਸ਼ਹਾਲੀ ਹੋਣੀ ਹੈ।
ਜੇ ਆਪਾਂ ਢਿੱਲੋਂ ਸਾਹਿਬ ਗੱਲ ਇੰਡਸਟਰੀ ਦੀ ਕੀਤੀ ਹੈ ਤੁਸੀਂ, ਪੰਜਾਬ ਦੇ ਵਿੱਚ ਆਪਾਂ ਜੇ ਲੁਧਿਆਣਾ ਇੱਕ ਐਸਾ ਸ਼ਹਿਰ ਮੰਨਿਆ ਜਾਂਦਾ ਜੀ ਜਿਹਦੇ ਵਿੱਚ ਇੰਡਸਟਰੀ ਪਤਾ ਨਹੀਂ ਕਿਹੜੇ ਜ਼ਮਾਨਿਆਂ ਤੋਂ ਲੱਗੀ ਹੋਈ ਹੈ ਜੀ, ਪਰ ਜਦੋਂ ਵੀ ਕੋਈ ਸਰਕਾਰ ਆ ਜਾਂਦੀ ਆਪਾਂ ਇਹ ਕਹਿ ਦਿੰਦੇ ਆ ਜਾਂ ਕੋਈ ਇਲੈਕਸ਼ਨ ਆ ਜਾਂਦੀ ਆਪਾਂ ਇੰਡਸਟਰੀ ਬਚਾਉਣੀ ਆ, ਪਰ ਜਿਹੜੀ ਆਲਰੇਡੀ ਇੰਡਸਟਰੀ ਇੱਥੇ ਲੱਗੀ ਹੋਈ ਸੀ ਆਪਾਂ ਉਹਨੂੰ ਤਾਂ ਇੱਥੇ ਰੱਖ ਨਹੀਂ ਸਕੇ, ਉਹਨੂੰ ਤਾਂ ਆਪਾਂ ਬਾਹਰ ਭਜਾਤਾ, ਤੇ ਆਪਾਂ ਦੁਬਾਰਾ ਕਹਿ ਰਹੇ ਹਾਂ ਆਪਾਂ ਜੀ ਉਹਨਾਂ ਨਾਲ ਗੱਲ ਕਰਾਂਗੇ, ਅਸੀਂ ਫੇਰ ਲੈ ਕੇ ਆਵਾਂਗੇ। ਤੇ ਕਿਉਂ ਨਹੀਂ ਅਸੀਂ ਜਿਹੜੀ ਘਰ 'ਚ ਹੀ ਸਾਡੇ ਨੇ ਔਰ ਇਹੋ ਜਿਹੀ ਇੰਡਸਟਰੀ ਹੈ ਜਿਹੜੀ ਵਰਲਡ ਲੈਵਲ ਤੇ ਮੰਨੀ ਜਾਂਦੀ ਆ, ਏਸ਼ੀਆ ਦੇ ਵਿੱਚ ਹੌਜਰੀ ਨੂੰ ਲੈ ਲਈਏ, ਸਾਈਕਲ ਇੰਡਸਟਰੀ ਲੈ ਲਈਏ, ਵਰਲਡ ਦੇ ਵਿੱਚ ਮੰਨੀ ਪਰਮੰਨੀ ਆ ਜੀ, ਆਪਾਂ ਉਹਨੂੰ ਇੱਥੇ ਕਿਉਂ ਨਹੀਂ ਰੱਖ ਸਕੇ? ਸਾਰੀ ਪੰਜਾਬ ਤੋਂ ਬਾਹਰ ਕੋਈ ਹਿਮਾਚਲ ਜਾ ਰਹੀ ਹੈ ਜੀ, ਕੋਈ ਦਿੱਲੀ, ਗੁੜਗਾਉਂ, ਯੂਪੀ, ਮਤਲਬ ਸਿਰਫ ਇੱਕ ਰਿਬੇਟ ਮਿਲਣੀ, ਦਸ ਦਸ ਸਾਲ ਦੀ ਜੀਐਸਟੀ ਮਾਫ ਕਰਨੀ, ਇਹਦੇ ਵਿੱਚ ਜਿਹੜੀ ਇਹ ਤਮਾਮ ਗੱਲਾਂ ਆਉਂਦੀਆਂ, ਇੰਡਸਟਰੀ ਲਈ ਜਿਹੜਾ ਆਪਣੇ ਆਪ ਨੂੰ ਥੋੜ੍ਹਾ ਠੱਗਿਆ ਮਹਿਸੂਸ ਕਰਦਾ, ਉਹ ਆਉਂਦਾ ਜ਼ਰੂਰ ਇਲੈਕਸ਼ਨਾਂ ਦੇ ਟਾਈਮ, ਪਰ ਫਿਰ ਉਹ ਵਿਚਾਰਾ ਕਿਤੇ ਨਾ ਕਿਤੇ ਚਲੇ ਜਾਂਦਾ, ਸ਼ਾਇਦ ਉਹਦੀ ਸੁਣਵਾਈ ਨਹੀਂ ਹੁੰਦੀ। ਇਹਦੇ ਬਾਰੇ ਕੀ ਕਹੋਗੇ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਉਸ ਵੇਲੇ ਜਦੋਂ ਦੁਬਾਰਾ ਸਾਡੀ ਹੁਣ ਚੋਣ ਮੈਨੀਫੈਸਟੋ ਵੀ ਸੀ, ਉਹਦੇ ਵਿੱਚ ਵੀ ਇਹ ਗੱਲ ਕਹੀ ਸੀ ਵੀ ਅਸੀਂ ਸਥਾਪਿਤ ਜਿਹੜੀ ਇੰਡਸਟਰੀ ਆ ਉਹਨੂੰ ਸਕੀਮਾਂ ਦੇਵਾਂਗੇ, ਉਹਨਾਂ ਨੂੰ ਰਿਆਇਤਾਂ ਦੇਵਾਂਗੇ, ਉਹਨਾਂ ਦੀ ਗੱਲ ਸੁਣਾਂਗੇ, ਉਹਨਾਂ ਦੀਆਂ ਸਮੱਸਿਆਵਾਂ ਦੂਰ ਕਰਾਂਗੇ। ਅਸੀਂ ਪਹਿਲਾਂ ਇਹਨੂੰ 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 ਪ੍ਰਮੋਟ ਕਰਨਾ ਵਾ। ਅਸੀਂ ਬਾਹਰਲੀ ਇੰਡਸਟਰੀ ਬਾਅਦ ਚ ਮੰਗਾਵਾਂਗੇ, ਹੋਰ ਲੋੜ ਪਈ ਤਾਂ ਉਹਨਾਂ ਕੋਲੇ ਜਾ ਕੇ ਆਵਾਂਗੇ, ਉਹਨਾਂ ਨੂੰ ਰਿਆਇਤਾਂ ਦੇ ਦਾਂਗੇ, ਪਰ ਪਹਿਲਾਂ ਇਹਨੂੰ ਪ੍ਰਮੋਟ ਕਰਾਂਗੇ, ਇਹਨੂੰ ਸੁਰੱਖਿਅਤ ਰੱਖਣਾ ਜ਼ਰੂਰੀ ਆ। ਜਿਹੜੀ ਸਾਡੀ ਸਥਾਪਿਤ ਆ, ਜਿਹੜੀ ਪਹਿਲਾਂ ਚੱਲ ਰਹੀ ਆ, ਇਹ ਸਾਡੀ ਪਾਲਿਸੀ ਸੀ।
ਪਰ ਪੰਜਾਬ ਨਾਲ ਵਿਤਕਰਾ ਕਿਉਂ ਜੀ?
ਦੇਖੋ, ਇਹ ਗੱਲ ਮੈਂ ਵੀ ਪੁੱਛੂੰਗਾ, ਜੇ ਮੈਨੂੰ ਪਰਮਾਤਮਾ ਦੀ ਕਿਰਪਾ ਨਾਲ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਤੇ ਮੈਂ ਪੰਜ ਸੌ ਬਿਆਲੀ ਮੈਂਬਰਾਂ ਨੂੰ ਇਹ ਸਵਾਲ ਕਰਨਾ ਜਾ ਕੇ ਵੀ ਸਾਡਾ ਕਸੂਰ ਕੀ ਹੈ।
ਮੈਂ ਪੰਜ ਸੌ ਬਿਆਲੀ ਮੈਂਬਰਾਂ ਨੂੰ ਸੰਬੋਧਨ ਹੋ ਕੇ ਇਹ ਪੁੱਛਣਾ ਵੀ ਸਾਡਾ ਪੰਜਾਬੀਆਂ ਦਾ ਕਸੂਰ ਤਾਂ ਦੱਸੋ ਯਾਰ। ਸਾਡੇ ਨਾਲ ਵਿਤਕਰੇ ਤੇ ਵਿਤਕਰਾ, ਵਿਤਕਰੇ ਤੇ ਵਿਤਕਰਾ, ਹਰ ਥਾਂ ਦੇ ਉੱਤੇ ਪੰਜਾਬੀ ਸੂਬਾ ਬਣਾਉਣ ਵੇਲੇ ਵਿਤਕਰਾ।
ਤੇ ਜੇ ਆਪਾਂ ਤੁਸੀਂ ਖੇਤੀ ਦੀ ਗੱਲ, ਖੇਤੀ ਦੇ ਨਾਲ ਪਾਣੀ ਦੀ ਗੱਲ ਆਉਂਦੀ ਹੈ, ਸਭ ਤੋਂ ਵੱਡਾ ਪਾਣੀ ਦਾ ਪੱਧਰ ਬੜਾ ਥੱਲੇ ਚਲਿਆ ਗਿਆ ਜੀ। ਜੇ ਗੱਲ ਕੀਤੀ ਜਾਵੇ ਪਾਣੀ ਦੇ ਪੱਧਰ ਦੀ, ਸਾਡਾ ਜੇ ਬੁੱਢੇ ਨਾਲੇ ਦੀ ਗੱਲ ਕੀਤੀ ਜਾਵੇ, ਇਹਨਾਂ ਨੇ ਕਿਹਾ ਜੀ ਬੜੇ ਅਸੀਂ ਇੱਥੇ ਪ੍ਰੋਜੈਕਟ ਲਾ ਦੇ, ਪਾਣੀ ਸਾਫ਼ ਕਰਕੇ ਅਸੀਂ ਗਾਂਹ ਦੇਵਾਂਗੇ। ਮੌਜੂਦਾ ਸਰਕਾਰ ਦੇ ਵੀ ਮੈਂਬਰ ਪਾਰਲੀਮੈਂਟ ਵੀ ਆਏ, ਇਹ ਸਾਡੇ ਜਿਹੜੇ BJP ਦੇ ਵਿੱਚ ਗਏ ਨੇ, ਉਹਨਾਂ ਨੇ ਵੀ ਕਿਹਾ ਜੀ ਮੈਂ ਤਾਂ ਪਾਣੀ ਸਾਫ਼ ਕਰਕੇ ਲੋਕਾਂ ਤੱਕ, ਘਰਾਂ ਤੱਕ ਪਹੁੰਚਾਤਾ ਤੇ ਹੁਣ ਨਹੀਂ ਕਿਸੇ ਨੂੰ ਸਮੱਸਿਆ ਆਉਂਦੀ, ਕੋਈ ਬਿਮਾਰੀ ਕੈਂਸਰ ਵਰਗਾ ਕੋਈ ਰੋਗ ਨਹੀਂ ਰਹੂਗਾ। ਪਰ ਮੈਂ ਕਹਿੰਦਾ ਜੀ ਇਹ ਉੱਥੇ ਹੀ ਹੈ, ਸਰਪੰਚਾਂ ਦਾ ਗਿਆ ਸਿਰ ਮੱਥੇ ਤੇ ਪਰ ਉੱਤੇ ਦਾ ਉੱਤੇ ਉਹ ਹਿਸਾਬ ਕਿਤਾਬ।
ਦੇਖੋ, ਬੁੱਢੇ ਨਾਲੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਉੱਨੀ ਸੌ ਸਤਾਨਵੇਂ 'ਚ ਕੰਮ ਸ਼ੁਰੂ ਕਰਤਾ ਸੀ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣੇ, ਉਹ ਤਿੰਨ ਸੀਟੀਪੀ ਲੈ ਕੇ ਆਏ ਸੀ ਲੁਧਿਆਣਾ ਸ਼ਹਿਰ 'ਚ। ਪਹਿਲਾ ਪ੍ਰੋਜੈਕਟ ਇੱਥੇ ਹੀ ਲਾਂਚ ਕੀਤੇ ਸੀ।
ਹੂੰ ਹੂੰ
ਇੱਕ ਬਣਾਇਆ ਸੀ ਭੱਟੀਆਂ, ਇੱਕ ਜਮਾਲਪੁਰ ਬਣਿਆ ਸੀ, ਇੱਕ ਬੱਲੋਕੀ ਬਣਿਆ ਸੀ, ਤਾਂ ਜੋ ਬੁੱਢੇ ਨਾਲੇ ਦਾ ਪਾਣੀ ਸਾਫ਼ ਹੋ ਸਕੇ। ਜਿੰਨਾ ਸੀਵਰੇਜ ਆ ਪਾਣੀ ਉੱਥੇ ਜਾਂਦਾ ਸੀ ਪਹਿਲਾਂ, ਫਿਰ ਸਾਫ਼ ਹੋ ਕੇ ਬੁੱਢੇ ਨਾਲੇ 'ਚ ਪਾਇਆ ਜਾਂਦਾ ਸੀ। ਉਦੋਂ ਬਾਅਦ ਲੋਕਾਂ ਨੇ ਸਰਕਾਰ ਬਦਲਤੀ, ਕੈਪਟਨ ਆ ਗਿਆ। ਕੈਪਟਨ ਨੇ ਪੰਜ ਸਾਲ ਉਦੋਂ ਵੀ ਕੁਝ ਨਹੀਂ ਕੀਤਾ। ਫਿਰ ਅਸੀਂ ਆਏ, ਫਿਰ ਦੇਖਿਆ ਵੀ ਪ੍ਰੋਬਲਮ ਸੋਲਵ ਨਹੀਂ ਹੋਈ। ਫਿਰ ਇੰਡਸਟਰੀ ਨਾਲ ਗੱਲ ਕੀਤੀ, ਜਿਹੜੀ ਡੈਂਗ ਇੰਡਸਟਰੀ ਆ, ਉਹਨਾਂ ਨੂੰ ਪੈਂਤੀ ਏਕੜ ਜ਼ਮੀਨ ਜੇਲ੍ਹ ਦੇ ਨਾਲ ਲੀਜ਼ ਤੇ ਦਿੱਤੀ ਵੀ ਤੁਸੀਂ ਇੱਥੇ ਆਪਣਾ ਕਾਮਨ ਟਰੀਟਮੈਂਟ ਪਲਾਂਟ ਲਾਓ, ਸੀਟੀਪੀ ਆਪਣਾ ਅਲੱਗ ਤੋਂ।
ਜੀ।
ਚਲੋ ਉਹ ਪੰਜ ਸਾਲ ਲਿਚ ਗੜਿੱਚੀ ਆ ਗਏ, ਲੱਗ ਗਏ, ਕਰਦੇ ਕਰਦੇ ਰਹਿ ਗਏ। ਫਿਰ ਉਦੋਂ ਬਾਅਦ ਮੈਂ ਵਿਧਾਇਕ ਬਣ ਗਿਆ ਬਾਰਾਂ 'ਚ। ਫਿਰ ਅਸੀਂ ਉਹਨਾਂ ਨਾਲ ਗੱਲ ਕੀਤੀ ਇੰਡਸਟਰੀ ਨਾਲ, ਫਿਰ ਉਹਨਾਂ ਨੂੰ ਦੋ ਪ੍ਰੋਜੈਕਟ ਬਣਾ ਕੇ ਦਿੱਤੇ, ਬਲਕਿ ਤਿੰਨ, ਇੱਕ ਬਹਾਦਰ ਕੇ ਰੋਡ ਤੇ ਲਾਇਆ। ਫਿਰ ਉਹਨਾਂ ਨੂੰ ਸਬਸਿਡੀ ਦਿੱਤੀ, ਜੋ ਸਾਡੇ ਪੰਜਾਬ ਸਰਕਾਰ ਦਾ ਸ਼ੇਅਰ ਬਣਦਾ ਸੀ ਉਹ ਦਿੱਤਾ, ਤੇ ਅੱਜ ਉਹ ਸੀਟੀਪੀ ਚੱਲ ਰਹੇ ਨੇ। ਗਵਰਨਮੈਂਟ ਆਫ ਇੰਡੀਆ the share C, industry the share ਸੀ, ਉਹ ਸੀਟੀਪੀ ਚੱਲ ਪਏ ਨੇ। ਹੁਣ ਕਾਫੀ ਹੱਦ ਤੱਕ ਪਾਣੀ ਸਾਫ਼ ਆ। ਪਿਛਲੀ ਗਾਰ ਥੱਲੇ ਲੱਗੀ ਹੋਣ ਕਰਕੇ, ਸਿਲਟ ਹੋਣ ਕਰਕੇ ਉਹ ਆਪਾਂ ਨੂੰ ਦੇਖਣ ਨੂੰ ਕਾਲਾ ਲੱਗਦਾ। ਜੇ ਆਪਾਂ ਪਾਣੀ ਚੈੱਕ ਕਰਾਂਗੇ, ਕਿਸੇ ਬੋਤਲ 'ਚ ਪਾ ਕੇ ਬਾਹਰ ਲੈ ਕੇ ਜਾਵਾਂਗੇ, ਪਾਣੀ ਸਾਫ਼ ਹੋਊਗਾ। ਉਹਦੇ ਵਿੱਚ ਕੰਟੈਂਟ ਨਹੀਂ ਹੈ ਹੁਣ ਕੋਈ ਵੀ ਮਾੜਾ, ਪਰ ਉਹ ਦੇਖਣ ਨੂੰ ਅਜੇ ਵੀ ਕਾਲਾ ਲੱਗ ਰਿਹਾ।
ਤੇ ਆਪਾਂ ਗੱਲ ਕਰੀਏ ਜੀ ਆਪਣੇ ਕੈਂਡੀਡੇਟਾਂ ਦੀ, ਜਿਹਨੇ ਮੁਕਾਬਲਾ, ਜਿਵੇਂ ਤੁਸੀਂ ਕਿਹਾ ਵੀ ਕਾਂਗਰਸ ਨਾਲ ਮੇਰਾ ਮੁਕਾਬਲਾ, ਤੇ ਜਿਹੜੀ ਮੌਜੂਦਾ ਪਾਰਟੀ ਆ ਆਪ ਨਾਲ ਮੁਕਾਬਲਾ ਨਹੀਂ ਮੰਨਦੇ ਜੀ?
ਨਹੀਂ, ਆਪ ਕਿਸੇ ਗਿਣਤੀ 'ਚ ਨਹੀਂ, ਨਾ BJP ਕਿਸੇ ਗਿਣਤੀ 'ਚ ਆ। ਇਹ ਦੋਨੇ ਪਾਰਟੀਆਂ ਗਿਣਤੀ 'ਚ ਨਹੀਂ ਆ ਰਹੀਆਂ, ਕਿਉਂਕਿ BJP ਕੋਲੇ ਵੋਟ ਬੈਂਕ ਜਿਹੜਾ ਹੈਗਾ ਇੱਕ ਲੱਖ ਚੁਰੰਜਾ ਹਜ਼ਾਰ ਰੁਪਈਆ ਉਹਨੂੰ ਦੋ ਹਜ਼ਾਰ ਸਤਾਰਾਂ 'ਚ, ਨਾ ਦੋ ਹਜ਼ਾਰ ਬਾਈ 'ਚ।
ਜੀ, ਹੂੰ
ਹੁਣ ਉਹ ਕਿੰਨੀ ਕੁ ਵਧਾ ਲੈਣਗੇ? ਸਾਡੇ ਨਾਲ ਰੁੱਸਿਆ ਹੋਇਆ ਵੋਟ ਬੈਂਕ ਵਾਪਸ ਆ ਗਿਆ, ਜਿਹੜਾ ਸਾਡੇ ਨਾਲ ਰੁੱਸਿਆ ਸੀ ਵੋਟ ਬੈਂਕ, ਜਿਹੜਾ ਆਮ ਨੂੰ ਪੈ ਗਿਆ ਸੀ।
ਹੂੰ
ਹੁਣ ਸਾਡੇ ਕੋਲੇ ਵੋਟ ਬਹੁਤ ਆ। ਇੱਕ ਸਾਨੂੰ ਦੋ ਵਾਰ ਬੈਂਸ ਦੀ ਵਜ੍ਹਾ ਕਰਕੇ ਹਾਰਨਾ ਪਿਆ।
ਹੂੰ
ਅਯਾਲੀ ਸਾਹਿਬ ਨੂੰ, ਗਰੇਵਾਲ ਸਾਹਿਬ ਨੂੰ ਹਾਰ ਦਾ ਮੂੰਹ ਤਾਂ ਦੇਖਣਾ ਪਿਆ ਕਿਉਂਕਿ ਬਰਾਬਰ ਬੈਂਸ ਖੜ੍ਹ ਜਾਂਦਾ ਸੀ ਆਜ਼ਾਦ।
ਹੂੰ
ਉਸ ਵੇਲੇ ਢਾਈ ਤਿੰਨ ਤਿੰਨ ਲੱਖ ਵੋਟ ਉਹ ਲੈ ਜਾਂਦਾ ਸੀ। ਉਹਦੇ ਵਿੱਚ ਮੈਕਸੀਮਮ ਵੋਟ ਅਕਾਲੀ ਦਲ ਦੀ ਹੁੰਦੀ ਸੀ, ਕਿਉਂਕਿ ਅਕਾਲੀ ਕੇਡਰ ਦਾ ਸੀ ਉਹ। ਉਹਦੇ ਕਰਕੇ ਸਾਨੂੰ ਨੁਕਸਾਨ ਉਠਾਉਣਾ ਪਿਆ। ਇਸ ਵਾਰ ਸਾਡਾ ਉਹ ਵੀ ਨਹੀਂ ਖੜ੍ਹ ਰਹੇ।
ਆਪ ਵੀ ਡਾਊਨ ਹੋ ਰਹੀ ਆ, ਸਾਡਾ ਵੋਟ ਬੈਂਕ ਵਾਪਸ ਆ ਗਿਆ ਔਰ ਇਹਦੇ ਕਰਕੇ ਸਾਡੀ ਸੀਟ ਸੁਰੱਖਿਅਤ ਆ।
ਆਖਰੀ ਸਵਾਲ ਹੈ ਢਿੱਲੋਂ ਸਾਹਿਬ, ਅਹ ਜਿਹੜੇ ਤੁਸੀਂ ਜਿਨ੍ਹਾਂ ਨਾਲ ਮੁਕਾਬਲਾ, ਕਾਂਗਰਸ ਦੇ ਦਿੱਗਜ ਜਿਹਨੂੰ ਕਹਦੀਏ ਨੇਤਾ, ਪੰਜਾਬ ਪ੍ਰਧਾਨ ਅਹ ਅਮਰਿੰਦਰ ਰਾਜਾ ਵੜਿੰਗ, ਉਹਨਾਂ ਨਾਲ ਕਿਵੇਂ, ਉਹਨਾਂ ਦੀ ਕਿਵੇਂ ਦੇਖਦੇ ਹੋ ਜੀ ਕਾਰਗੁਜ਼ਾਰੀ?
ਦੇਖੋ, ਉਹ ਬਾਹਰੀ ਨੇ, ਉਹ ਖੱਪੀ ਨੇ, ਰੌਲਾ ਪਾਉਣ ਜੋਗੇ ਨੇ, ਇਮੋਸ਼ਨਲ ਲੋਕਾਂ ਨੂੰ ਬਲੈਕਮੇਲ ਕਰਨ ਵਾਲੇ ਨੇ, ਪਰ ਕਿਉਂਕਿ ਲੁਧਿਆਣੇ ਨਾਲ ਉਹਨਾਂ ਦਾ ਦੂਰ ਦਾ ਵੀ ਰਸਤਾ ਨਹੀਂਗਾ, ਵਾਸਤਾ ਕੋਈ ਨਹੀਂਗਾ, ਲੁਧਿਆਣੇ ਦੇ ਲੋਕ ਬਿਲਕੁਲ ਮੂੰਹ ਨਹੀਂ ਲਾਉਣਗੇ। ਈਵਨ ਕਿ ਉਹਨਾਂ ਦੀ ਆਪਣੀ ਲੀਡਰਸ਼ਿਪ ਨਾਰਾਜ਼ ਆ ਜਿਹੜੀ ਇੱਥੇ ਤੇ ਲੁਧਿਆਣੇ ਦੀ ਆ। ਇਸ ਕਰਕੇ ਉਹਨਾਂ ਨੂੰ ਜਿਹੜੀ ਵੋਟ ਆ ਦੋ ਲੱਖ ਅਠਵੰਜਾ ਹਜ਼ਾਰ ਪਈ ਸੀ ਹੁਣ ਜਦੋਂ ਆ ਬਾਈ ਦੇ ਵਿੱਚ ਬਾਈ ਦੇ ਵਿੱਚ ਦੋ ਲੱਖ ਅਠਵੰਜਾ ਹਜ਼ਾਰ ਚੋਂ ਵੀ ਘਟੂਗੀ।
ਜੀ।
ਮੈਂ ਇਹ ਮਹਿਸੂਸ ਕਰਦਾ ਵੀ ਉਹ ਦੋ ਲੱਖ ਤੇ ਖੜ ਜਾਣਗੇ। ਜਦੋਂ ਬਿੱਟੂ ਚ ਪਾ ਜਾਣੀ ਆ, ਉਹ ਦੋ ਲੱਖ ਅੱਠ ਹਜ਼ਾਰ ਤੇ ਆ ਜਾਊਗਾ।
ਪਰ ਉਹ ਕਹਿੰਦੇ ਜਦੋਂ ਮੈਂ ਗਿੱਦੜਬਾਹੇ ਕੇ ਮੈਨੂੰ ਉਦੋਂ ਵੀ ਬਾਹਰੀ ਕਿਹਾ ਜਾਂਦਾ ਸੀ, ਪਰ ਹੁਣ ਉਹਨਾਂ ਨੂੰ ਜਾ ਕੇ ਪੁੱਛ ਕੇ ਦੇਖੋ, ਮੈਂ ਤਾਂ ਇੱਥੇ ਪੂਰਾ ਮੁਕਾਬਲੇ 'ਚ ਆ, ਮੈਂ ਤਾਂ ਘਰ ਵੀ ਲੈ ਲੈਣਾ। ਉਹਨਾਂ ਦੀ ਧਰਮ ਪਤਨੀ ਵੀ ਇਹੀ ਗੱਲ ਕਹਿ ਰਹੇ ਨੇ।
ਦੇਖੋ, ਉਹ ਸਿਰਫ ਬਾਈ ਦੀ ਵੇ ਬਾਈ ਦੀ ਵੇ ਜ਼ੀਰੋ ਪਰਸੈਂਟ ਆਪਾਂ ਚਾਂਸ ਲਾ ਲਈਏ, ਜਿੱਤ ਵੀ ਜਾਂਦਾ, ਢਾਈ ਸਾਲ ਬਾਅਦ ਫਿਰ ਸੀਟ ਛੱਡ ਕੇ ਭੱਜੂਗਾ, ਕਿਉਂਕਿ ਫਿਰ ਆਮ ਚੋਣਾਂ ਦੇ ਵਿੱਚ ਉੱਥੋਂ ਗਿੱਦੜਬਾਹਾ ਤੋਂ ਲੜੂਗਾ ਵੀ ਮੈਂ ਜਿੱਤ ਕੇ ਮੁੱਖ ਮੰਤਰੀ ਬਣਾ, ਕਿਉਂਕਿ ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੀ ਦੌੜ ਵਿੱਚ ਸ਼ਾਮਲ ਮੰਨਦਾ।
ਹੂੰ ਹੂੰ
ਫਿਰ ਢਾਈ ਸਾਲ ਬਾਅਦ ਸੀਟ ਛੱਡੂਗਾ, ਫਿਰ ਇਲੈਕਸ਼ਨ ਹੋਊਗੀ, ਫਿਰ ਲੁਧਿਆਣੇ ਦੇ ਲੋਕਾਂ ਨੂੰ ਇਹ ਤਾਮ ਝਾਮ ਦੇ ਵਿੱਚ ਪੈਣਾ ਪਊਗਾ। ਇਸ ਕਰਕੇ ਪਹਿਲੀ ਗੱਲ ਤਾਂ ਉਹਦਾ ਕੋਈ ਚਾਂਸ ਨਹੀਂਗਾ। ਦੂਜੀ ਵਾਰ ਇਹ ਆ ਵੀ ਪਹਿਲਾਂ ਬਿੱਦਰ ਗਿੱਦੜਬਾਹਾ ਦੇ ਲੋਕਾਂ ਨੂੰ ਪਿੱਠ ਦਿਖਾ ਕੇ ਆਇਆ, ਫਿਰ ਲੁਧਿਆਣੇ ਦੇ ਲੋਕਾਂ ਨੂੰ ਪਿੱਠ ਦਿਖਾ ਕੇ ਭੱਜੂਗਾ। ਇਸ ਕਰਕੇ ਲੁਧਿਆਣੇ ਦੇ ਲੋਕ ਕੋਈ ਗਲਤੀ ਨਹੀਂ ਕਰਨਗੇ।
ਸੋ ਢਿੱਲੋਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਮਿਹਰਬਾਨੀ, thank you.
Thank you ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।
ਸੋ ਇਹ ਸਨ ਰਣਜੀਤ ਸਿੰਘ ਢਿੱਲੋਂ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਅ, ਮੈਂਬਰ ਪਾਰਲੀਮੈਂਟ ਦੇ ਉਮੀਦਵਾਰ ਰਹੇ, ਔਰ ਉਹਨਾਂ ਦੇ ਕਹਿਣ ਮੁਤਾਬਕ ਜੇ ਉਹਨਾਂ ਨੂੰ ਚੁਣ ਕੇ ਅ, ਲੋਕ ਸਭਾ ਦੇ ਵਿੱਚ ਭੇਜਿਆ ਜਾਂਦਾ, ਉਹ ਉੱਥੇ ਸਵਾਲ ਜ਼ਰੂਰ ਕਰਨਗੇ ਵੀ ਪੰਜਾਬ ਦੇ ਨਾਲ ਇਹ ਵਿਤਕਰਾ ਕਿਉਂ। ਪੁੱਛਣਾ ਚਾਹੁੰਦੇ ਆ ਵੀ ਪੰਜਾਬ ਦੀ ਗਲਤੀ ਕੀ ਆਖਰ, ਕਿਉਂਕਿ ਪੰਜਾਬ ਇੱਕ ਅ, ਸੂਬਾ ਜਿਹੜਾ ਸਾਰੇ ਦੇਸ਼ ਨੂੰ ਅੰਨ ਦੇਣ ਵਾਲਾ ਵਾ, ਉਹਦੇ ਨਾਲ ਹੀ ਹਮੇਸ਼ਾ ਇਹ ਜਿਹੜਾ ਅ, ਮਤੇਆਪਨ ਕਿਉਂ ਕੀਤਾ ਜਾਂਦਾ? ਕਿਉਂਕਿ ਜਦੋਂ ਜਦੋਂ ਅ, ਸਰਕਾਰਾਂ ਬਣਦੀਆਂ ਨੇ, ਇਹਨਾਂ ਨੂੰ ਅਣਦੇਖਿਆ ਕੀਤਾ ਜਾਂਦਾ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਦੇਸ਼ਰਾਜ ਦੇ ਨਾਲ ਔਰ ਹੈਪੀ ਦੇ ਨਾਲ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ, ਲੁਧਿਆਣਾ।